ਪਿਛਲੀ ਵੀਡੀਓ ਦੀ ਤਰ੍ਹਾਂ, ਜਿਹਦੇ ਵਿੱਚ ਆਪਾਂ I T ਤੇ ਬੈਂਕਿੰਗ ਐਂਡ ਫਾਈਨਾਂਸ ਦੀ ਗੱਲ ਕਰੀ ਸੀ ਕਿ ਉਹ ਟ੍ਰੇਡ ਸਬਜੈਕਟ ਪੜ੍ਹਨ ਤੋਂ ਬਾਅਦ ਤੁਸੀਂ ਕਿਹੜੇ-ਕਿਹੜੇ ਆਪਸ਼ਨਸ ਨੇ ਤੁਹਾਡੇ ਲਈ ਜਿੱਥੇ ਤੁਸੀਂ ਆਪਣਾ ਸੈੱਟ ਹੋ ਸਕਦੇ ਹੋ, ਤਾਂ ਇਸੇ ਲੜੀ ਦੇ ਵਿੱਚ ਅੱਜ ਆਪਾਂ ਤੁਹਾਡੇ ਲਈ ਜਿਹੜਾ ਹੈਗਾ ਉਹ ਬਿਊਟੀ ਐਂਡ ਵੈਲਨੈਸ ਟ੍ਰੇਡ ਦੇ ਉੱਤੇ ਗੱਲ ਕਰਾਂਗੇ। Beauty and wellness trade subject ਚਾਰ ਸਾਲ ਚਾਰ ਲੈਵਲ ਕਰਨ ਤੋਂ ਬਾਅਦ ਫਰਦਰ ਹਾਇਰ ਸਟੱਡੀ ਦੇ ਵਿੱਚ ਜਾਣਾ ਤੇ ਬਿਊਟੀ ਐਂਡ ਵੈਲਨੈਸ ਦੇ ਵਿੱਚ ਹੀ ਤੁਸੀਂ ਜਾਣਾ ਚਾਹੁੰਦੇ ਹੋ, ਤਾਂ ਜਿਹੜੇ ਗ੍ਰੈਜੂਏਸ਼ਨ ਦੇ ਵਿੱਚ ਹੈਗੇ ਆ, ਗ੍ਰੈਜੂਏਸ਼ਨ ਦੇ ਵਿੱਚ ਅਸੀਂ Beauty and wellness ਦੇ ਵਿੱਚ ਕਰ ਸਕਦੇ ਹਾਂ, ਐਸਥੈਟਿਕਸ ਐਂਡ ਸਕਿਨ ਕੇਅਰ ਦੇ ਵਿੱਚ ਕਰ ਸਕਦੇ ਹਾਂ, spa therapy and body treatment ਦੇ ਵਿੱਚ ਕਰ ਸਕਦੇ ਹਾਂ, ਯੋਗਾ ਐਂਡ ਨੈਚੁਰੋਪੈਥੀ ਦੇ ਵਿੱਚ।
B Voc.
ਤੁਸੀਂ ਬੈਚਲਰ ਆਫ ਨੈਚੁਰੋਪੈਥੀ ਤੇ ਯੋਗਿਕ ਸਾਇੰਸ ਦੇ ਬੀ ਐਨ ਵਾਈ ਐਸ ਦੇ ਵਿੱਚ ਵੀ ਤੁਸੀਂ ਗ੍ਰੈਜੂਏਸ਼ਨ ਕਰ ਸਕਦੇ। ਇਹਦੇ ਤੋਂ ਬਿਨਾ ਤੁਸੀਂ ਦੋ ਸਾਲ, ਇੱਕ ਸਾਲ ਜਾਂ ਦੋ ਸਾਲ ਦੇ ਡਿਪਲੋਮਾ ਦੇ ਵਿੱਚ ਵੀ ਜਾ ਸਕਦੇ ਹੋ, ਜਿਹਦੇ ਵਿੱਚ ਕਾਸਮੈਟੋਲੋਜੀ ਆ, beauty culture and hair dressing, hair styling and salon management, makeup aesthetics, spa and wellness management, yoga ਤੇ ਨੈਚੁਰਲ ਥੈਰੇਪੀਜ਼ ਹੈਗੀਆਂ ਨੇ। ਸਰਟੀਫਾਈਡ ਕੋਰਸ ਵੀ ਤੁਸੀਂ ਕਰ ਸਕਦੇ ਹੋ, ਜਿਹਦੇ ਵਿੱਚ assistant beauty therapist, basic hair styling and cutting, makeup artistry, bridal party ਵਗੈਰਾ ਦੇ ਵਿੱਚ ਤੁਸੀਂ ਸਪੈਸ਼ਲਾਈਜੇਸ਼ਨ ਹਾਸਲ ਕਰ ਸਕਦੇ ਹੋ। ਨੇਲ ਆਰਟ ਤੇ ਨੇਲ ਐਕਸਟੈਂਸ਼ਨਸ ਦੇ ਵਿੱਚ ਵੀ ਕਰ ਸਕਦੇ ਹੋ। ਸਕਿਨ ਟਰੀਟਮੈਂਟ, ਫੇਸ਼ੀਅਲ, ਬਲੀਚ ਜਾਂ ਪੀਲਸ ਦੇ ਵਿੱਚ ਕਰ ਸਕਦੇ ਹੋ। ਬੇਸਿਕ ਆਯੁਰਵੈਦਿਕ ਵੇਦਾ ਦੇ ਵਿੱਚ ਕਰ ਸਕਦੇ ਹੋ। ਯੋਗਾ ਇੰਸਟ੍ਰਕਟਰ ਫਾਊਂਡੇਸ਼ਨ ਜਾਂ ਲੈਵਲ ਵਨ ਤੁਸੀਂ ਕਰ ਸਕਦੇ ਹੋ। ਮਸਾਜ ਐਂਡ ਸਪਾ ਥੈਰੇਪੀ ਤੁਸੀਂ ਕਰ ਸਕਦੇ ਹੋ। ਇਹ ਜਿਹੜੇ ਕੋਰਸਸ ਨੇ, ਤੁਸੀਂ P M K V Y ਜਿਹੜੇ ਹੈਗੇ ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ, ਉਹਦੇ ਅੰਡਰ ਵੀ ਕਰ ਸਕਦੇ ਹੋ ਜੇ ਤੁਹਾਡੇ ਏਰੀਆ ਦੇ ਵਿੱਚ ਅਵੇਲੇਬਿਲਿਟੀ ਹੈ ਤਾਂ। N S D C ਦੇ ਵੀ ਇਸ ਜਿਹੜੇ ਕੋਰਸਸ ਨੇ, ਇਹਨਾਂ ਵਿੱਚੋਂ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਿਹੜੇ ਕਿਹੜੇ N S D C ਵੱਲੋਂ ਆਫਰ ਕੀਤੇ ਜਾ ਰਹੇ ਨੇ, ਤਾਂ ਉਹ ਵੀ ਤੁਸੀਂ ਲੈ ਸਕਦੇ ਹੋ ਇਹਨਾਂ ਦਾ ਬੈਨੀਫਿਟ। ਜੇਕਰ ਤੁਸੀਂ ਫਰਦਰ ਸਟੱਡੀ ਨਹੀਂ ਕਰਨਾ ਚਾਹੁੰਦੇ ਤੇ ਦਸ ਪਲੱਸ ਟੂ ਤੋਂ ਬਾਅਦ ਤੁਸੀਂ ਕੋਈ ਆਪਣਾ ਬਿਜ਼ਨਸ ਜਾਂ ਆਪਣਾ ਸਟਾਰਟਅਪ ਕਰਨਾ ਚਾਹੁੰਦੇ ਹੋ, ਤਾਂ ਉਹਦੇ ਵਿੱਚ ਵੀ ਕੁਝ ਆਈਡੀਆਜ਼ ਜਿਹੜੇ ਨੇ ਉਹ ਹੈਗੇ ਨੇ, ਜਿਹਦੇ ਵਿੱਚ ਤੁਸੀਂ ਬਿਊਟੀ ਸੈਲੂਨ ਦਾ ਕੰਮ ਕਰ ਸਕਦੇ। ਬਿਊਟੀ ਸੈਲੂਨ ਤੁਸੀਂ ਮੈਨ ਤੇ ਵੂਮਨ ਲਈ ਵੱਖਰੇ ਵੱਖਰੇ ਵੀ ਕਰ ਸਕਦੇ ਹੋ ਤੇ ਸੇਮ ਵੀ ਕਰ ਸਕਦੇ ਹੋ। ਇਹਦੇ ਵਿੱਚ ਤੁਸੀਂ hair cut, hair colouring, facials, manicure, pedicure, waxing, bridal makeup ਵਗੈਰਾ ਜਿਹੜਾ ਤੁਸੀਂ ਆਫਰ ਕਰ ਸਕਦੇ ਹੋ। ਤੁਸੀਂ ਮੋਬਾਈਲ ਬਿਊਟੀ ਸਰਵਿਸਿਜ਼ ਵੀ ਦੇ ਸਕਦੇ ਹੋ, ਔਨ ਡਿਮਾਂਡ ਬਿਊਟੀ ਸਰਵਿਸਿਜ਼, ਜਿਹੜਾ ਤੁਸੀਂ ਕਲਾਇੰਟ ਦੇ ਘਰ ਜਾ ਕੇ ਵੀ ਉਹਨਾਂ ਦਾ ਕੰਮ ਕਰ ਸਕਦੇ ਹੋ। ਉਹਦੇ ਵਿੱਚ bridal party, hair styling, facial, ਇਹ ਸਾਰਾ ਕੁਝ ਆ ਜਾਂਦਾ। ਤੁਸੀਂ ਸਪਾ ਤੇ ਵੈਲਨੈਸ ਸੈਂਟਰ ਵੀ ਕਰ ਸਕਦੇ ਹੋ। ਸਪਾ ਦੇ ਵਿੱਚ ਤੁਸੀਂ body massage, foot reflexology, detox treatment ਵਗੈਰਾ ਜਿਹੜੇ ਹੁੰਦੇ ਆ ਇਹ ਕੋਰਸ, ਤੁਸੀਂ ਜੇ ਨਹੀਂ ਤੁਸੀਂ ਇਹ ਪੜ੍ਹਿਆ ਹੋਇਆ ਤਾਂ ਤੁਸੀਂ ਇਹਦਾ ਸਰਟੀਫਾਈਡ ਕੋਰਸ ਕਰ ਸਕਦੇ ਹੋ ਦੋ ਚਾਰ ਮਹੀਨੇ ਦਾ, ਜਿਹੜਾ ਵੀ ਤੁਹਾਨੂੰ ਆਫਰ ਕਰ ਰਿਹਾ ਸੈਂਟਰ, ਉਹਦੇ ਨਾਲ ਕੰਸਲਟ ਕਰਨ ਤੋਂ ਬਾਅਦ, ਤੇ ਸਰਟੀਫਿਕੇਸ਼ਨ ਜ਼ਰੂਰ ਤੁਸੀਂ ਲੈ ਲੈਣੀ ਹੈ ਜੇ ਤੁਸੀਂ ਜੇ ਤੁਹਾਡਾ ਇਹ N S Q F ਦੇ ਵਿੱਚ ਨਹੀਂ ਕਵਰ ਹੋਇਆ ਤਾਂ। ਇਸ ਤੋਂ ਇਲਾਵਾ ਤੁਸੀਂ ਮੇਕਅਪ ਸਟੂਡੀਓ ਦਾ ਕੰਮ ਕਰ ਸਕਦੇ ਹੋ, ਜਿਹਦੇ ਵਿੱਚ event photography, photoshoot, media services, editorial makeup, special effect makeup ਵਗੈਰਾ ਜਿਹੜੇ ਸਾਰੇ ਆਉਂਦੇ ਆ। ਤੁਸੀਂ ਬਿਊਟੀ ਟ੍ਰੇਨਿੰਗ ਅਕੈਡਮੀ ਵੀ ਸਰਟੀਫਿਕੇਸ਼ਨ ਲੈਣ ਤੋਂ ਬਾਅਦ ਤੁਸੀਂ ਆਪਣੀ ਚਲਾ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਬਿਊਟੀ ਪ੍ਰੋਡਕਟ ਰੀਟੇਲ ਸ਼ਾਪ ਕਰ ਸਕਦੇ ਹੋ, ਜਿਹਦੇ ਵਿੱਚ ਤੁਸੀਂ ਡਿਫਰੈਂਟ ਤਰ੍ਹਾਂ ਦੇ retail cosmetics, organic skin care, hair ਜਿਹੜੇ ਪ੍ਰੋਡਕਟ ਨੇ, ਕੰਸਲਟੇਸ਼ਨ ਔਨ ਪਰਚੇਜ਼, ਯੂਜ਼, ਇਹ ਸਾਰਾ ਕੁਝ ਤੁਸੀਂ ਇਸ ਤਰ੍ਹਾਂ ਦੀਆਂ ਟੈਕਨੀਕਸ ਯੂਜ਼ ਕਰ ਸਕਦੇ ਹੋ। ਤੁਸੀਂ ਨੇਲ ਆਰਟ ਸਟੂਡੀਓ ਦਾ ਵੀ ਕੰਮ ਕਰ ਸਕਦੇ ਹੋ। ਇਹਦੇ ਤੋਂ ਬਿਨਾਂ ਤੁਸੀਂ ਆਰਗੈਨਿਕ ਤੇ ਆਯੁਰਵੈਦਿਕ ਬਿਊਟੀ ਬ੍ਰਾਂਡ ਦੇ ਵਿੱਚ ਵੀ ਕੰਮ ਕਰ ਸਕਦੇ ਹੋ ਸਰਟੀਫਿਕੇਸ਼ਨ ਲੈਣ ਤੋਂ ਬਾਅਦ। ਬਿਊਟੀ ਵਲੌਗ ਜਾਂ ਵਲੌਗਿੰਗ ਬਿਜ਼ਨਸ, ਤੁਸੀਂ YouTube ਜਾਂ ਜਿਹੜੇ ਸੋਸ਼ਲ ਮੀਡੀਆ ਐਪਸ ਨੇ, ਉਹਨਾਂ ਦੇ ਉੱਤੇ ਆਪਣਾ ਤੁਸੀਂ ਬਿਜ਼ਨਸ ਜਿਹੜਾ ਹੈਗਾ ਉਹ ਕਰ ਸਕਦੇ ਹੋ। ਆਪਣੀ ਨੌਲੇਜ ਜਿਹੜੀ ਆ ਉਹ ਤੁਸੀਂ ਡਿਸ ਵੰਡ ਸਕਦੇ ਹੋ। ਤੁਸੀਂ ਫ੍ਰੀਲਾਂਸ ਬਾਡੀ ਬਿਊਟੀ ਸਰਵਿਸਿਜ਼ ਵੀ ਦੇ ਸਕਦੇ ਹੋ। ਤਾਂ ਇਹ ਸਾਰੇ ਜਿਹੜੇ ਆਈਡੀਆਜ਼ ਨੇ, ਤੁਸੀਂ ਬਿਊਟੀ ਐਂਡ ਵੈਲਨੈਸ ਦਾ ਕੀਤਾ ਹੋਇਆ ਕੋਰਸ ਤੇ ਤੁਹਾਡੇ ਕੋਰਸ ਨਾਲ ਜਿਹੜਾ ਵੀ ਇਹਦੇ ਵਿੱਚੋਂ ਰੈਲੇਵੈਂਟ ਆ ਕੰਮ, ਉਹ ਤੁਸੀਂ ਕਰ ਸਕਦੇ ਹੋ। ਜੇ ਰੈਲੇਵੈਂਟ ਨਹੀਂ ਤਾਂ ਤੁਸੀਂ ਉਹਦੇ ਵਿੱਚ ਸਰਟੀਫਾਈਡ ਜਾਂ ਡਿਪਲੋਮਾ ਲੈਣ ਤੋਂ ਬਾਅਦ ਉਹ ਕੰਮ ਦੇ ਵਿੱਚ ਜਾ ਸਕਦੇ ਹੋ। ਅੱਗੇ ਆਪਾਂ ਗੱਲ ਕਰਨੀ ਆ APPAREL ਟ੍ਰੇਡ ਦੀ। APPAREL ਟ੍ਰੇਡ ਵੀ ਬਹੁਤ ਸੈਲਫ ਡਿਪੈਂਡੈਂਟ ਹੁੰਦਾ, ਜਿਹੜਾ ਬੰਦਾ APPAREL ਦੇ ਵਿੱਚ ਜਿਹਨੂੰ ਚੰਗੀ ਤਰ੍ਹਾਂ ਕੰਮ ਆਉਂਦਾ। ਆਮ ਤੌਰ ਤੇ ਸਾਡੇ ਜਿਹੜੇ ਲੇਡੀਜ਼ ਨੇ, ਉਹਨਾਂ ਨੂੰ ਥੋੜੀ ਬਹੁਤ ਨੌਲੇਜ ਤਾਂ ਹੁੰਦੀ ਆ, ਪਰ ਉਹਦੇ ਵਿੱਚ ਤੁਸੀਂ ਸਪੈਸ਼ਲ ਨੌਲੇਜ ਲੈ ਕੇ ਤੁਸੀਂ ਕੁਝ ਵੱਖਰਾ ਕਰ ਸਕਦੇ ਹੋ। ਤਾਂ ਇਹਦੇ ਵਿੱਚ ਵੀ N S Q F ਦੇ ਚਾਰ ਲੈਵਲ, ਜਿਵੇਂ ਬਾਕੀ ਲੈਵਲ ਨੇ ਉਵੇਂ ਚਾਰ ਲੈਵਲ ਨੇ, ਇਹ ਵੀ ਦਸ ਲੈਵਲ ਤੱਕ ਇਹਦੇ ਵਿੱਚ ਪ੍ਰੋਫੀਸ਼ੀਐਂਸੀ ਹੁੰਦੀ ਹੈ ਹਰੇਕ ਲੈਵਲ ਦੇ ਹਿਸਾਬ ਨਾਲ। ਤਾਂ ਜੇ ਤੁਸੀਂ ਚੌਥੇ ਲੈਵਲ ਦੇ ਵਿੱਚ sewing machine operator, fashion design technology, apparel made up and home furnishing, assistant fashion designer ਜਾਂ ਫੈਬਰਿਕ ਚੈਕਰ, ਇਹ ਆਮ ਤੌਰ ਤੇ ਜਿਹੜੇ ਆ ਉਹ ਜੌਬ ਰੋਲ ਹੁੰਦੇ ਨੇ। ਤਾਂ ਜੇ ਇਹਦੇ ਵਿੱਚ ਤੁਸੀਂ ਫਰਦਰ ਸਟੱਡੀ ਕਰਨੀ ਹੈ ਤਾਂ ਤੁਸੀਂ ਬੀ ਵੋਕ ਫੈਸ਼ਨ ਡਿਜ਼ਾਈਨਿੰਗ ਜਾਂ APPAREL ਡਿਜ਼ਾਈਨਿੰਗ ਦੇ ਵਿੱਚ ਕਰ ਸਕਦੇ ਹੋ। ਤੁਸੀਂ ਬੀ ਵੋਕ ਟੈਕਸਟਾਈਲ ਡਿਜ਼ਾਈਨ ਜਾਂ APPAREL ਮੈਨੂਫੈਕਚਰਿੰਗ ਦੇ ਵਿੱਚ ਕਰ ਸਕਦੇ ਹੋ। ਤੁਸੀਂ B S C in fashion technology ਜਾਂ ਕਲੋਥਿੰਗ ਐਂਡ ਟੈਕਸਟਾਈਲ ਦੇ ਵਿੱਚ ਕਰ ਸਕਦੇ ਹੋ। ਜੇ ਤੁਸੀਂ ਡਿਪਲੋਮਾ ਕਰਨਾ ਤਾਂ ਤੁਸੀਂ diploma apparel manufacturing technology, fashion design and garment technology, textile processing and printing, dyeing, pattern matching, garment constructions ਇਹਦੇ ਵਿੱਚ ਤੁਸੀਂ ਕਰ ਸਕਦੇ ਹੋ। ਇਹ ਆਮ ਤੌਰ ਤੇ ਆਈਟੀਆਈ, ਪੋਲੀਟੈਕਨਿਕ ਕਾਲਜਸ ਦੇ ਵਿੱਚ ਤੁਹਾਨੂੰ ਕੋਰਸਸ ਜਾਂ ਡਿਪਲੋਮਾ ਵਗੈਰਾ ਜਿਹੜੇ ਆ ਉਹ ਮਿਲਦੇ ਆ।
ਤੀਸਰਾ, ਤੁਸੀਂ ਸਰਟੀਫਾਈਡ ਕੋਰਸ ਕਰ ਸਕਦੇ ਹੋ। ਸਰਟੀਫਾਈਡ ਕੋਰਸ ਦੇ ਵਿੱਚ ਤੁਸੀਂ sewing machine operation, boutique management, embroidery and surface ornamentations, cutting, tailoring, fabric quality inspector, C A D for fashion designing, computer aided design ਜਿਹਨੂੰ ਕਹਿੰਦੇ ਆ। ਤੁਸੀਂ ਐਡੋਬ ਜਾਂ ਕੋਰਲ ਡਰਾ ਦੇ ਵਿੱਚ ਤੁਸੀਂ ਉਹ ਡਿਜ਼ਾਈਨ ਬਣਾ ਕੇ ਤੁਸੀਂ ਜਿਹੜਾ ਹੈਗਾ ਉਹ ਕੰਮ ਤੁਸੀਂ ਕਰ ਸਕਦੇ ਹੋ। ਇਸੇ ਤਰ੍ਹਾਂ ਹੀ ਤੁਸੀਂ ਬੁਟੀਕ ਤੇ ਕਸਟਮਾਈਜ਼ ਟੇਲਰਿੰਗ ਸ਼ਾਪ ਤੁਸੀਂ ਕਰ ਸਕਦੇ ਹੋ, ਜਿਹਦੇ ਵਿੱਚ ਤੁਸੀਂ ਡਰੈਸ, ਸੂਟ, ਟ੍ਰੈਡੀਸ਼ਨਲ ਜਿਹੜੀਆਂ ਡਰੈਸਸ ਨੇ, ਸਾੜੀ, ਲਹਿੰਗਾ, ਕੁੜਤਾ ਵਗੈਰਾ, ਇਹਨਾਂ ਨੂੰ ਕਸਟਮਾਈਜ਼ ਕਰ ਸਕਦੇ ਹੋ। ਫੈਸ਼ਨ ਡਿਜ਼ਾਈਨ ਮੈਨੂਫੈਕਚਰਿੰਗ ਯੂਨਿਟ ਲਗਾ ਸਕਦੇ ਹੋ ਤੁਸੀਂ ਸਮਾਲ ਸਕੇਲ ਦੇ ਉੱਤੇ, ਜੇ ਜ਼ਿਆਦਾ ਇਨਵੈਸਟਮੈਂਟ ਕਰਨ ਦੇ ਲਈ ਨਹੀਂ ਹੈਗਾ ਤਾਂ ਤੁਹਾਡੇ ਕੋਲ ਜਿਹੜੇ ਸੋਰਸਸ ਨੇ। ਤੁਸੀਂ ਡਿਜ਼ਾਈਨਿੰਗ ਟ੍ਰੈਂਡੀ APPAREL, ਜਿਹਦੇ ਵਿੱਚ ਕੈਜੂਅਲ ਵੀਅਰ, ਐਥਨਿਕ ਵੀਅਰ ਵਗੈਰਾ ਜਿਹੜੇ ਸਾਰੇ ਤੁਸੀਂ ਦੇ ਸਕਦੇ ਹੋ। ਆਨਲਾਈਨ APPAREL ਸਟੋਰ ਤੁਸੀਂ ਖੋਲ੍ਹ ਸਕਦੇ ਹੋ, ਤੁਸੀਂ ਆਪਣੇ ਪ੍ਰੋਡਕਟ ਉੱਥੇ ਵੇਚ ਸਕਦੇ ਹੋ ਆਨਲਾਈਨ। ਤਾਂ ਇਹ ਹੋਮ ਫਰਨਿਸ਼ਿੰਗ ਤੇ ਮੇਡ ਅਪ ਬਿਜ਼ਨਸ ਦੇ ਵਿੱਚ ਤੁਸੀਂ ਵੀ ਜਾ ਸਕ ਤੁਸੀਂ ਜਾ ਸਕਦੇ ਹੋ, ਜਿਹਦੇ ਵਿੱਚ ਤੁਸੀਂ ਪ੍ਰੋਡਿਊਸ ਕਰ ਸਕਦੇ ਹੋ ਤੇ ਵੇਚ ਸਕਦੇ ਹੋ home furnishing items, bed sheet ਆ, ਕਰਟੇਨ ਆ, ਕੁਸ਼ਨਸ ਆ ਜਾਂ ਟੇਬਲ ਕਲੋਥਸ ਆ। ਇਹ ਸਾਰੇ ਤੁਸੀਂ ਆਪ ਬਣਾ ਕੇ, ਆਪ ਡਿਜ਼ਾਈਨ ਕਰਕੇ ਤੁਸੀਂ ਸੇਲ ਕਰ ਸਕਦੇ ਹੋ। ਯੂਨੀਫਾਰਮ ਮੈਨੂਫੈਕਚਰਿੰਗ ਬਿਜ਼ਨਸ ਵੀ ਤੁਸੀਂ ਕਰ ਸਕਦੇ ਹੋ, ਜਿਹਦੇ ਵਿੱਚ ਯੂਨੀ ਸਕੂਲਾਂ ਦੀਆਂ ਯੂਨੀਫਾਰਮ, ਹਸਪੀਟਲਸ, ਫੈਕਟਰੀਜ਼ ਜਾਂ ਕਾਰਪੋਰੇਟ ਆਫਿਸਿਸ ਦੇ ਵਿੱਚ ਜਿਹੜੀਆਂ ਯੂਨੀਫਾਰਮਸ ਲੱਗਦੀਆਂ ਨੇ, ਉਹ ਤੁਸੀਂ ਬਣਾ ਕੇ ਡਿਲੀਵਰ ਕਰ ਸਕਦੇ। ਜੇ ਤੁਸੀਂ ਫੈਬਰਿਕ ਰੀਟੇਲ ਤੇ ਕਸਟਮਾਈਜੇਸ਼ਨ ਸਟੋਰ ਵੀ ਤੁਸੀਂ ਇਹਦੇ ਵਿੱਚ ਕਰ ਸਕਦੇ ਹੋ, ਕੋਈ ਸਟੋਰ ਚਲਾ ਸਕਦੇ ਹੋ ਇਹਦੇ ਵਿੱਚ। ਇਸੇ ਤਰ੍ਹਾਂ ਹੀ ਐਗਰੀਕਲਚਰ ਟ੍ਰੇਡ ਹੈਗਾ ਜਿਹੜਾ ਲੈਵਲ ਚਾਰ ਤੱਕ ਜੇ ਤੁਸੀਂ ਪੜ੍ਹਿਆ ਹੋਇਆ, ਜਿਵੇਂ ਇਹਦੇ ਵਿੱਚ ਤੁਸੀਂ agriculture field assistant, organic grower, dairy workers, animal health workers, gardener, green house operator, bee keeper, fisheries, poultry farm workers, agriculture equipment operator, agri input dealer, seed processing technicians ਵਗੈਰਾ ਤੁਸੀਂ ਕਰ ਸਕਦੇ। ਇਹ ਕੋਰਸਸ ਆਮ ਤੌਰ ਤੇ ਜਿਹੜੇ ਆ Agriculture Skill Council of India, A S C I I, N S D C ਦੇ ਅੰਡਰ ਜਿਹੜੇ ਅਲਾਈਨਡ ਹੁੰਦੇ ਆ। ਤਾਂ ਇਹਦੇ ਵਿੱਚ ਜੇ ਤੁਸੀਂ ਅੱਗੇ ਫਰਦਰ ਸਟੱਡੀ ਕਰਨੀ ਆ, ਤਾਂ ਉਹਦੇ ਵਿੱਚ ਤੁਸੀਂ ਬੀ ਵੋਕ ਐਗਰੀਕਲਚਰ ਦੇ ਵਿੱਚ, ਆਰਗੈਨਿਕ ਫਾਰਮਿੰਗ ਦੇ ਵਿੱਚ, ਡੇਅਰੀ ਟੈਕਨੋਲੋਜੀ ਦੇ ਵਿੱਚ, ਹਾਰਟੀਕਲਚਰ ਦੇ ਵਿੱਚ ਕਰ ਸਕਦੇ ਹੋ। ਜੇ ਤੁਸੀਂ ਬੀਐਸਸੀ ਕਰਨੀ ਆ, B S C agriculture, horticulture, animal husbandry, sericulture, forestry, fisheries ਤੁਸੀਂ ਕਰ ਸਕਦੇ। ਬੀਟੈਕ ਤੁਸੀਂ ਐਗਰੀਕਲਚਰ ਇੰਜੀਨੀਅਰਿੰਗ ਦੇ ਵਿੱਚ ਮਸ਼ੀਨਰੀ ਫੋਕਸਡ ਇਹਦੇ ਵਿੱਚ ਸਾਰੇ ਕੋਰਸਸ ਹੁੰਦੇ ਆ, ਉਹ ਵੀ ਤੁਸੀਂ ਕਰ ਸਕਦੇ ਹੋ। ਜੇ ਤੁਸੀਂ ਡਿਪਲੋਮਾ ਕਰਨਾ, ਡਿਪਲੋਮਾ ਤੁਸੀਂ agriculture, dairy technology, veterinary assistant training, floriculture, landscaping, organic farming and soil health, poultry farming, food processing, agriculture machinery operations ਦੇ ਵਿੱਚ ਤੁਸੀਂ ਕਰ ਸਕਦੇ ਹੋ। ਤਾਂ ਇਹ ਸਟੇਟ ਐਗਰੀਕਲਚਰ ਯੂਨੀਵਰਸਿਟੀਜ਼ ਦੇ ਵਿੱਚ ਵੀ ਤੁਸੀਂ ਤੁਹਾਨੂੰ ਆਫਰ ਹੋ ਜਾਣਗੇ ਇਹ ਜਿਹੜੇ ਕੋਰਸਸ ਨੇ। ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ, ਕੇ ਵੀ ਐਸ ਦੇ ਵਿੱਚ ਵੀ, ਜਾਂ I T I ਜਿਹੜੇ ਐਗਰੀਕਲਚਰ ਦੇ ਵਿੱਚ ਆਫਰ ਕਰਦੇ ਨੇ ਕੋਰਸਸ, ਤੁਸੀਂ ਉੱਥੋਂ ਇਹ ਕੋਰਸਸ ਦਾ ਪਤਾ ਕਰ ਸਕਦੇ ਹੋ। ਤੀਸਰਾ, ਸਰਟੀਫਾਈਡ ਕੋਰਸਸ ਨੇ ਜਿਹੜੇ organic grower, vermi compost technicians, mushroom cultivation, bee keeping, green house farming, drip irrigation installer, farm machinery operator, tractor, power tiller, sprayers, poultry, dairy attendant, soil testing and lab assistant, agri drone operators। ਇਹ ਸਾਰੇ ਕੋਰਸ ਤੁਸੀਂ P M K V Y ਤੋਂ ਕਰ ਸਕਦੇ ਹੋ, ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਕਰ ਸਕਦੇ ਹੋ, ਸਟੇਟ ਐਗਰੀਕਲਚਰ ਡਿਪਾਰਟਮੈਂਟ ਤੋਂ ਕਰ ਸਕਦੇ ਹੋ ਜਾਂ ਜਿ ਜਿਹੜੇ ਵੀ ਕਾਲਜ ਐਗਰੀਕਲਚਰ ਦੇ ਜਿਹੜੇ ਕੋਰਸਸ ਆਫਰ ਕਰਦੇ ਨੇ, ਉਹਨਾਂ ਦੇ ਵਿੱਚੋਂ ਤੁਸੀਂ ਪਤਾ ਕਰਕੇ ਕਰ ਸਕਦੇ ਹੋ। ਜੇ ਤੁਸੀਂ ਇਹ ਫਰਦਰ ਸਟੱਡੀ ਨਹੀਂ ਕਰਨੀ, ਜੌਬ ਵੀ ਤੁਸੀਂ ਨਹੀਂ ਕਰਨੀ, ਤੁਸੀਂ ਆਪਣਾ ਕੋਈ ਸਟਾਰਟਅਪ ਬਿਜ਼ਨਸ ਕਰਨਾ ਚਾਹੁੰਦੇ ਹੋ ਐਗਰੀਕਲਚਰ ਕਰਨ ਤੋਂ ਬਾਅਦ, ਤਾਂ ਤੁਹਾਡੇ ਲਈ ਕੁਝ ਆਈਡੀਆਜ਼ ਨੇ, ਕੁਝ ਤੁਹਾਡੇ ਲਈ ਵਿਊ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਜਾ ਸਕਦੇ ਹੋ। ਇਹਦੇ ਵਿੱਚ ਤੁਸੀਂ ਆਰਗੈਨਿਕ ਫਾਰਮਿੰਗ ਦਾ ਬਿਜ਼ਨਸ ਕਰ ਸਕਦੇ ਹੋ। ਤੁਸੀਂ ਆਰਗੈਨਿਕ ਫਰੂਟ, ਵੈਜੀਟੇਬਲਸ, ਹਰਬਸ ਜਿਹੜੀਆਂ ਸਿੰਥੈਟਿਕ ਫਰਟੀਲਾਈਜ਼ਰ ਤੇ ਪੈਸਟੀਸਾਈਡਸ ਤੋਂ ਬਿਨਾਂ ਗਰੋ ਹੁੰਦੀਆਂ ਨੇ, ਉਹ ਤੁਸੀਂ ਕਰ ਸਕਦੇ ਹੋ। ਇਹ ਉਗਾਉਣ ਤੋਂ ਬਾਅਦ ਤੁਸੀਂ ਕਸਟਮਰ ਨੂੰ ਡਾਇਰੈਕਟ ਸਪਲਾਈ ਕਰ ਸਕਦੇ ਹੋ, ਤੁਸੀਂ ਸੁਪਰ ਮਾਰਕੀਟ ਦੇ ਵਿੱਚ ਸਪਲਾਈ ਕਰ ਸਕਦੇ ਹੋ। ਇਹਦੇ ਤੋਂ ਇਲਾਵਾ ਤੁਸੀਂ ਐਗਰੀ ਇਨਪੁਟ ਰਿਟੇਲ ਸਟੋਰ ਵੀ ਕਰ ਸਕਦੇ ਹੋ। ਜੇ ਕੋਈ ਸਰਟੀਫਿਕੇਸ਼ਨ, ਤੁਸੀਂ ਲੋਕਲ ਅਥਾਰਟੀ ਨਾਲ ਇਹਦੇ ਬਾਰੇ ਡਿਸਕਸ ਕਰ ਲੈਣਾ ਕਿ ਕਿਸ ਤਰ੍ਹਾਂ ਦੇ ਜਿਹੜੇ ਸਰਟੀਫਿਕੇਸ਼ਨਸ ਇਹਦੇ ਲਈ ਚਾਹੀਦੇ ਨੇ। ਜੇ ਖਾਸ ਕੋਈ ਆਈਡੀਆ ਤੁਹਾਡੇ ਦਿਮਾਗ ਦੇ ਵਿੱਚ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਪਾ ਕੇ ਵੀ ਪੁੱਛ ਸਕਦੇ ਹੋ। ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਜਿਹੜੇ ਕਮੈਂਟ ਦਾ ਉਹ ਆਪਾਂ ਰਿਪਲਾਈ ਕਰੀਏ। ਤਾਂ ਤੁਸੀਂ ਐਗਰੀ ਇਨਪੁਟ ਰਿਟੇਲ ਸਟੋਰ ਦੇ ਵਿੱਚ ਤੁਸੀਂ ਐਗਰੀਕਲਚਰ ਇਨਪੁਟ ਜਿਵੇਂ ਸੀਡ ਆ, ਫਰਟੀਲਾਈਜ਼ਰ ਆ, ਪੈਸਟੀਸਾਈਡ ਆ, ਇਹ ਇਹ ਵਾਲੇ ਤੁਸੀਂ ਇਹ ਜਿਹੜੇ ਹੈਗੇ ਇਹਨਾਂ ਦਾ ਸਟੋਰ ਤੁਸੀਂ ਲੈ ਸਕਦੇ ਹੋ। ਫਰਟੀਲਾਈਜ਼ਰ ਜਾਂ ਪੈਸਟੀਸਾਈਡ ਲਈ ਲਾਇਸੈਂਸ ਦੀ ਜ਼ਰੂਰਤ ਹੁੰਦੀ ਆ, ਉਹਦੇ ਰਿਗਾਰਡਿੰਗ ਤੁਹਾਨੂੰ ਜਿਹੜਾ ਹੈਗਾ ਪ੍ਰਸ਼ਾਸਨ ਨਾਲ ਤਾਲਮੇਲ ਕਰਨਾ ਪੈਣਾ। ਅੱਗੇ ਐਗਰੋ ਟੂਰਿਜ਼ਮ ਵੈਂਚਰਸ ਦੇ ਵਿੱਚ ਤੁਸੀਂ ਫਾਰਮ ਬੇਸਡ ਟੂਰਿਜ਼ਮ ਜਿਹੜਾ ਹੈਗਾ ਉਹ ਕੋਈ ਟੂਰਿਜ਼ਮ ਹੱਬ ਬਣਾ ਸਕਦੇ ਹੋ, ਜਿਵੇਂ ਫਾਰਮ ਟੂਰਿਜ਼ਮ। ਤੁਸੀਂ ਸੀਡ ਪ੍ਰੋਡਕਸ਼ਨ ਜਾਂ ਨਰਸਰੀ ਦਾ ਬਿਜ਼ਨਸ ਕਰ ਸਕਦੇ ਹੋ। ਤੁਸੀਂ ਹਾਈ ਯੀਲਡਿੰਗ ਸੀਡਸ ਮਤਲਬ ਉੱਥੇ ਉਗਾ ਸਕਦੇ ਹੋ। ਔਰਨਾਮੈਂਟਲ ਪਲਾਂਟਸ ਤੁਸੀਂ ਸਿੱਧੀ ਫਾਰਮਰਸ ਨੂੰ ਸਪਲਾਈ ਕਰ ਸਕਦੇ ਹੋ, ਗਾਰਡਨਰਸ ਨੂੰ ਕਰ ਸਕਦੇ ਹੋ ਜਾਂ ਹੋਰ ਜਿਹੜੇ ਐਗਰੀਕਲਚਰ ਨਾਲ ਰਿਲੇਟਡ ਕੰਪਨੀਜ਼ ਨੇ, ਉਹਨਾਂ ਨੂੰ ਤੁਸੀਂ ਇਹ ਉਗਾ ਕੇ ਜਿਹੜਾ ਉਹ ਸਪਲਾਈ ਕਰ ਸਕਦੇ ਹੋ। ਤੁਸੀਂ ਵਰਮੀ ਕੰਪੋਸਟ ਜਾਂ ਬਾਇਓ ਫਰਟੀਲਾਈਜ਼ਰ ਯੂਨਿਟ ਲਗਾ ਸਕਦੇ ਹੋ, ਜਿਹਦੇ ਵਿੱਚ ਤੁਸੀਂ ਬਲਕ ਫਾਰਮਰਸ ਨੂੰ ਸਿੱਧੀ ਜਿਹੜੇ ਬਾਇਓ ਫਰਟੀਲਾਈਜ਼ਰ ਆ ਉਹ ਤੁਸੀਂ ਸਪਲਾਈ ਕਰ ਸਕਦੇ ਹੋ। ਤੁਸੀਂ ਐਗਰੀਕਲਚਰ ਕੰਸਲਟੈਂਸੀ ਸਰਵਿਸਿਜ਼ ਵੀ ਦੇ ਸਕਦੇ ਹੋ, ਜਿਵੇਂ soil testing, crop planning, farming guidance, organic certification support। ਇਹਦੇ ਲਈ ਵੀ ਤੁਹਾਨੂੰ ਜੇ ਕੋਈ ਸਰਟੀਫਿਕੇਟ ਚਾਹੀਦਾ ਤਾਂ ਤੁਸੀਂ ਤੁਹਾਨੂੰ ਉਹ ਲੈ ਕੇ ਇਹ ਕੰਮ ਸ਼ੁਰੂ ਕਰਨਾ ਪੈਣਾ। ਜੇ ਜਾਣਾ ਚਾਹੁੰਦੇ ਹੋ ਤਾਂ ਇਹਦੇ ਤੇ ਸਰਚ ਆਊਟ ਕਰਕੇ ਹੀ ਜੋ ਜੋ ਰਿਕੁਆਇਰਮੈਂਟਸ ਨੇ ਉਹ ਤੁਸੀਂ ਪੂਰੀਆਂ ਕਰਨ ਤੋਂ ਬਾਅਦ ਹੀ ਜਾਣਾ।
ਤੁਸੀਂ ਹਾਈਡਰੋਪੋਨਿਕਸ ਜਾਂ ਵਰਮੀ ਫਾਰਮਿੰਗ ਵੀ ਕਰ ਸਕਦੇ ਹੋ, ਜਿਹਦੇ ਵਿੱਚ ਫਰੈਸ਼ ਪ੍ਰੋਡਿਊਸ ਨੇ ਆਪਣਾ ਰੈਸਟੋਰੈਂਟਸ ਨੂੰ, ਸੁਪਰ ਮਾਰਕੀਟਸ ਨੂੰ ਤੁਸੀਂ ਸੇਲ ਕਰ ਸਕਦੇ ਹੋ। ਤੁਸੀਂ ਐਗਰੋ ਪ੍ਰੋਸੈਸਿੰਗ ਜਾਂ ਵੈਲਿਊ ਐਡੀਸ਼ਨ ਯੂਨਿਟ ਲਗਾ ਸਕਦੇ ਹੋ। ਉਹਦੇ ਵਿੱਚ ਤੁਸੀਂ ਰਾਅ ਐਗਰੀਕਲਚਰ ਪ੍ਰੋਡਿਊਸ ਜਿਹੜੇ ਜਿਵੇਂ ਜੈਮ ਆ, ਪਿਕਲਸ ਆ, ਡਰਾਈਡ ਫਰੂ ਜਿਹੜੀਆਂ ਸਪਾਈਸਿਸ ਨੇ, ਇਹ ਤੁਸੀਂ ਇਹਨਾਂ ਦਾ ਬਿਜ਼ਨਸ ਕਰ ਸਕਦੇ ਹੋ। ਇਹਦੇ ਤੋਂ ਬਿਨਾ ਤੁਸੀਂ ਫਾਰਮ ਇਕਵਿਪਮੈਂਟ ਰੈਂਟਲ ਸਰਵਿਸ ਜਿਹੜੀ ਉਹ ਚਲਾ ਸਕਦੇ ਹੋ, ਵੀ ਤੁਸੀਂ ਇਕਵਿਪਮੈਂਟ ਲੈ ਲਏ, ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਕਿਰਾਏ ਤੇ ਦੇ ਰਹੇ ਹੋ, ਜਿਵੇਂ ਟਰੈਕਟਰ ਆ, ਟਿੱਲਰਸ ਆ, ਹਾਰਵੈਸਟਰਸ ਆ। ਇਹ ਛੋਟੇ ਕਿਸਾਨਾਂ ਨੂੰ ਜਿਨ੍ਹਾਂ ਕੋਲੇ ਹੈ ਨਹੀਂ, ਇਹ ਤੁਸੀਂ ਸਾਧਨ ਸੰਦ ਬਣਾ ਕੇ ਤੇ ਉਹਨਾਂ ਨੂੰ ਰੈਂਟ ਤੇ ਦੇ ਕੇ ਆਪਣੀ ਕਮਾਈ ਕਰ ਸਕਦੇ ਹੋ। ਤੁਸੀਂ ਐਗਰੀਕਲਚਰ ਟ੍ਰੇਨਿੰਗ ਸੈਂਟਰ, ਜੇ ਤੁਹਾਡੇ ਕੋਲੇ ਟ੍ਰੇਨਿੰਗ ਕਰ ਦੇਣ ਜੋਗਾ ਜਿਹੜਾ ਸਰਟੀਫਿਕੇਸ਼ਨ ਹੈਗੀ ਆ, ਤਾਂ ਤੁਸੀਂ ਐਗਰੀਕਲਚਰ ਟ੍ਰੇਨਿੰਗ ਸੈਂਟਰ ਵੀ ਆਪਰੇਟ ਕਰ ਸਕਦੇ ਹੋ। ਤਾਂ ਅੱਗੇ ਆਪਾਂ ਅਗਲੇ ਕੋਰਸਸ, ਅਗਲੇ ਜਿਹੜੇ ਟ੍ਰੇਡ ਨੇ, ਉਹਨਾਂ ਤੇ ਗੱਲਬਾਤ ਕਰਾਂਗੇ। ਵੀਡੀਓ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।